ਹਾਂ ਸਰ, ਮੈਨੂੰ ਦੋਸ਼ੀ ਜਿਹੜਾ ਪੇਸ਼ ਕੀਤਾ ਕੋਰਟ ਦੇ ਵਿੱਚ ਕੀ?
ਮੁੱਖ ਜਿਹੜਾ ਮੇਨ ਦੋਸ਼ੀ ਹੈਗਾ ਇਸ ਮੁਕੱਦਮੇ ਦਾ, ਜਿਹੜਾ ਤੁਹਾਨੂੰ ਪਹਿਲਾਂ ਪਤਾ ਮੁਕੱਦਮਾ ਦਰਜ ਹੈ ਬਸਤੀ ਬਾਬਾ ਖੇਲ ਦੇ ਵਿੱਚ, ਮੁਕੱਦਮਾ ਨੰਬਰ 230 ਜਿਹੜਾ ਹੈਗਾ, ਇੱਕ ਛੋਟੀ ਬੱਚੀ ਦੇ ਜਿਹੜਾ ਹੈਗਾ ਮਰਡਰ ਹੋਇਆ ਸੀਗਾ। ਉਹਦੇ ਵਿੱਚ ਅੱਜ ਅਸੀਂ ਦੋਸ਼ੀ ਦੀ ਕੱਲ੍ਹ ਗ੍ਰਿਫਤਾਰੀ ਪਾਈ ਸੀ। ਅੱਜ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕੀਤਾ ਔਰ ਮਾਨਯੋਗ ਕੋਰਟ ਨੇ ਸਾਨੂੰ 10 ਦਿਨ ਦਾ ਅਸੀਂ ਪੁਲਿਸ ਰਿਮਾਂਡ ਲਿਖਿਆ ਸੀ, 9 ਦਿਨ ਦਾ ਪੁਲਿਸ ਰਿਮਾਂਡ ਸਾਨੂੰ 3 ਤਰੀਕ ਤੱਕ ਮਿਲਿਆ ਹੈਗਾ ਔਰ ਇਨਵੈਸਟੀਗੇਸ਼ਨ ਜਾਰੀ ਹੈ ਔਰ ਸਖਤੀ ਨਾਲ ਇਹਦੇ ਕੋਲ ਪੁੱਛਗਿੱਛ ਕੀਤੀ ਜਾਊਗੀ ਔਰ ਜਿੱਦਾਂ ਵੀ ਕੋਈ ਪੁੱਛਗਿੱਛ 'ਚ ਕੋਈ ਚੀਜ਼ ਆਊਗੀ, ਉਹ ਤੁਹਾਡੇ ਧਿਆਨ 'ਚ ਆਈ ਜਾਊਗੀ।
ਤੇ ਪੁਲਿਸ ਨੇ ਕਿਹੜੀ ਕਿਹੜੀ ਪਲੀ ਲਈ ਹੈ ਸਰ, ਜਿਹੜਾ ਇਹ 10 ਦਿਨ ਦਾ ਜਿਹੜਾ 9 ਦਿਨ ਦਾ ਰਿਮਾਂਡ ਮਿਲਿਆ?
ਕੋਈ ਸਬੂਤ ਪੇਸ਼ ਕੀਤਾ ਕੁਛ?
ਆ ਪਲੀ ਅਸੀਂ ਲਈ ਇਹੀ ਲਈ ਹੈ ਜੀ ਵੀ ਜਿਹੜਾ ਅਸੀਂ ਇਹਨੂੰ ਇਹੀ ਰਿਮਾਂਡ ਦੇ ਵਿੱਚ ਅਸੀਂ ਇਹੀ ਪੁੱਛਿਆ, ਮਾਨਯੋਗ ਕੋਰਟ ਨੂੰ ਅਸੀਂ ਰਿਕੁਐਸਟ ਕੀਤੀ ਹੈਗੀ ਆਪਣੇ ਰਿਮਾਂਡ ਦੇ ਵਿੱਚ ਵੀ ਇਸ ਬੱਚੀ ਨੇ 13 ਸਾਲ ਦੀ ਬੱਚੀ ਦੇ ਇੱਕ ਘਿਨਾਉਣੀ ਹੱਤਿਆ ਕੀਤੀ ਹੈਗੀ ਆ, ਉਹ ਸਾਰੇ ਅਸੀਂ ਸਬੂਤ ਜੁਟਾਉਣੇ ਹੈਗੇ ਆ, ਸਾਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਇਹਦਾ ਰਿਮਾਂਡ ਦਿੱਤਾ ਜਾਵੇ।
ਕਿਹੜੀ ਕਿਹੜੀ ਪਲੀ ਲਈ ਹੈ?
ਸਰ, ਕਿਹੜਾ ਕਿਹੜੀ ਧਾਰਾ ਲੱਗੀ ਹੈ ਆਰੋਪੀ ਦੇ ਉੱਤੇ?
ਇਹ 103 ਜਿਮਨ 1 BNS, 65 ਜਿਮਨ 1 BNS, 66 BNS and 6 POCSO Act ਦੇ ਤਹਿਤ ਜਿਹੜਾ ਪਰਚਾ ਦਰਜ ਹੋਇਆ।
Thank you.
Thank you.
Thank you.